ਅਗਰ ਤੁਸੀਂ ਖੁਦ ਨੂੰ ਨਿਕੰਮਾ ਸਮਝਣਾ ਸ਼ੁਰੂ ਕਰ ਦੋਗੇ, ਤਾਂ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਨਿਕੰਮੇ ਬਣ ਜਾਓਗੇ। ਅਗਰ ਤੁਸੀਂ ਖੁਦ ਨੂੰ ਚਾਤਰ ਸਮਝਣਾ ਸ਼ੁਰੂ ਕਰੋਗੇ, ਸੱਚਮੁੱਚ ਚਤਰਾਈ ਤੁਹਾਡੇ ਜੀਵਨ ਦਾ ਹਿੱਸਾ ਹੋਊਗੀ। ਅਗਰ ਤੁਸੀਂ ਖੁਦ ਨੂੰ ਕਾਰੀਗਰ ਸਮਝੋਗੇ, ਤੁਸੀਂ ਕਾਰੀਗਰ ਬਣੋਗੇ। ਅਗਰ ਤੁਸੀਂ ਖੁਦ ਨੂੰ ਇੰਟੈਲੀਜੈਂਟ ਸਮਝਣਾ ਸ਼ੁਰੂ ਕਰ ਦੋ, ਤੁਸੀਂ ਇੰਟੈਲੀਜੈਂਟ ਹੋ ਜਾਓਗੇ। ਅਗਰ ਤੁਸੀਂ ਨਲਾਇਕ ਸਮਝੋਗੇ ਖੁਦ ਨੂੰ, ਤਾਂ ਤੁਸੀਂ ਫਿਰ ਨਲਾਇਕ ਹੋ ਜਾਓਗੇ। ਜਿੱਦਾਂ ਦੇ ਤੁਹਾਡੇ ਵਿਚਾਰ ਹੋਣਗੇ, ਉਦਾਂ ਦੇ ਤੁਸੀਂ ਬਣ ਜਾਓਗੇ। ਇਸ ਲਈ ਜੋ ਤੁਸੀਂ ਸੋਚਦੇ ਆ, ਉਹਨੂੰ ਵੀ ਸੋਚ ਕੇ ਹੀ ਸੋਚੋ। ਸਮਝ ਲੱਗੀ? ਕਿ ਜਿਹੜੇ ਵਿਚਾਰ ਤੁਹਾਡੇ ਅੰਦਰ ਆਉਂਦੇ ਆ, ਤੁਸੀਂ ਉਹਨਾਂ ਨੂੰ ਜਦੋਂ ਰਿਸੀਵ ਕਰਨਾ ਆ, ਤਾਂ ਤੁਸੀਂ ਪਹਿਲਾਂ ਸੋਚਣਾ ਆ ਕਿ ਇਹ ਜੋ ਮੈਂ ਰਿਪੀਟ ਕਰਨ ਲੱਗਾ ਆਪਣੇ ਅੰਦਰ, ਜਿਹਨੂੰ ਮੈਂ ਰਿਸੀਵ ਕਰਨ ਲੱਗਾ ਆ, ਜੋ ਮੈਂ ਆਪਣੇ ਮਨ ਦੇ ਅੰਦਰ ਰੱਖ ਰਿਹਾ ਆ, ਕੀ ਇਹ ਮੇਰੇ ਲਈ ਫਾਇਦੇ ਵਾਲੀ ਗੱਲ ਹੈ? ਕੀ ਇਹ ਮੇਰੇ ਜੀਵਨ ਦੇ ਵਿੱਚ ਬਲੇਸਿੰਗ ਲੈ ਕੇ ਆਏਗੀ ਜਾਂ ਸਰਾਪ ਲੈ ਕੇ ਆਏਗੀ? ਕਈ ਵਾਰੀ ਕੋਈ ਜਣਾ ਤੁਹਾਨੂੰ ਕਹਿੰਦਾ, "ਬੁੱਧੂ, ਤੂੰ ਤਾਂ ਬੇਵਕੂਫ ਆ, ਤੂੰ ਮੂਰਖ ਆ।" ਤੁਸੀਂ ਉਸ ਗੱਲ ਨੂੰ ਵੀ ਰਿਸੀਵ ਕਰ ਲੈਂਦੇ ਆ। ਕਿੱਦਾਂ? ਤੁਸੀਂ ਉਦਾਸ ਹੋ ਜਾਂਦੇ ਆ ਉਹਦੀ ਇਹ ਗੱਲ ਸੁਣ ਕੇ। ਇਹਦਾ ਮਤਲਬ ਤੁਸੀਂ ਉਹਨੂੰ ਲੈ ਲਿਆ ਉਸ ਅੱਖਰ ਨੂੰ ਕਿ ਇਹਨੇ ਮੈਨੂੰ ਬੁੱਧੂ ਕਿਹਾ। ਅੱਛਾ, ਮੈਂ ਬੁੱਧੂ ਆ, ਮੈਂ ਬੇਵਕੂਫ ਆ, ਮੈਂ ਮੂਰਖ ਆ। ਮਤਲਬ ਤੁਸੀਂ ਉਸ ਚੀਜ਼ ਦੇ ਉੱਤੇ ਰਿਐਕਸ਼ਨ ਦਿੱਤਾ। ਪਰ ਕਈ ਵਾਰੀ ਤੁਸੀਂ ਜਦੋਂ ਉਸ ਚੀਜ਼ ਨੂੰ ਲੈ ਲੈਂਦੇ ਆ, ਸੱਚੀ ਫਿਰ ਤੁਸੀਂ ਉਦਾਂ ਦੇ ਹੋਣੇ ਸ਼ੁਰੂ ਹੋ ਜਾਂਦੇ ਆ। ਪਰ ਜੇ ਕੋਈ ਤੁਹਾਨੂੰ ਨੌਨਸੈਂਸ ਵਰਡ ਬੋਲਦਾ ਆ, ਕੋਈ ਗਲਤ ਗੱਲ ਬੋਲਦਾ ਆ, ਤੁਸੀਂ ਉਹਦੇ ਉੱਤੇ ਕੋਈ ਰਿਐਕਟ ਨਾ ਕਰੋ, ਤੁਸੀਂ ਉਹਦੇ ਉੱਤੇ ਕੋਈ ਆਪਣਾ ਹਾਵ ਭਾਵ ਵਿਅਕਤ ਨਾ ਕਰੋ। ਤੁਸੀਂ ਦੇਖਿਓ, ਉਹ ਅੱਖਰ ਨੇ ਤੁਹਾਡੇ ਜੀਵਨ ਵਿੱਚ ਕੋਈ ਕੰਮ ਨਹੀਂ ਕਰਨਾ। ਤੁਹਾਨੂੰ ਦੁੱਖ ਕਿਉਂ ਲੱਗਾ ਉਹ ਅੱਖਰ ਸੁਣ ਕੇ? ਜਦੋਂ ਕਿਸੇ ਨੇ ਤੁਹਾਨੂੰ ਮੂਰਖ ਕਿਹਾ ਜਾਂ ਨਿਰਬੁੱਧ ਕਿਹਾ, ਕਿਉਂ ਦੁੱਖ ਲੱਗਾ? ਕਿਉਂਕਿ ਉਹ ਅੱਖਰ ਤੁਹਾਡੇ ਦਿਲ ਤੱਕ ਤੁਸੀਂ ਲੈ ਗਏ। ਤੇ ਜਿਹੜੀ ਚੀਜ਼ ਦਿਲ ਤੱਕ ਚਲੇ ਗਈ, ਉੱਥੇ ਟਿਕ ਗਈ, ਬਾਰ-ਬਾਰ ਯਾਦ ਆ ਰਹੀ, ਉਹਨੇ ਮੈਨੂੰ ਇਹ ਕਿਹਾ ਸੀ, ਉਹਨੇ ਮੈਨੂੰ ਇਹ ਕਿਹਾ ਸੀ, ਉਹਨੇ ਮੈਨੂੰ ਇਹ ਕਿਹਾ ਸੀ। ਇਟ ਮੀਨ ਅਜੇ ਉਹ ਪਈ ਹੋਈ ਆ। ਸਮਝ ਲੱਗ ਰਹੀ ਤੁਹਾਨੂੰ? ਕੋਈ ਤੁਹਾਨੂੰ ਗਿਫਟ ਦਿੰਦਾ ਆ, ਤੁਸੀਂ ਉਹਨੂੰ ਘਰੇ ਲਿਆ ਕੇ ਸੈਲਫ ਤੇ ਟਿਕਾ ਲੈਂਦੇ ਆ, ਤੁਸੀਂ ਉਹਨੂੰ ਸ਼ੋਕੇਸ ਦੇ ਵਿੱਚ ਰੱਖ ਲੈਂਦੇ ਆ। ਜਿੰਨੀ ਵਾਰੀ ਤੁਸੀਂ ਉਹਦੇ ਸਾਹਮਣਿਓਂ ਦੀ ਲੰਘੋਗੇ, ਤੁਹਾਨੂੰ ਕੀ ਯਾਦ ਆਊਗਾ? ਇਹ ਤੋਹਫਾ ਮੈਨੂੰ ਫਲਾਨੇ ਬੰਦੇ ਨੇ ਦਿੱਤਾ ਸੀ। ਉਸ ਚੀਜ਼ ਨੂੰ ਦੇਖ ਕੇ ਨਾਲ ਤੁਹਾਨੂੰ ਉਹ ਬੰਦਾ ਵੀ ਯਾਦ ਆਊਗਾ ਕਿ ਉਹਨੇ ਮੈਨੂੰ ਇਹ ਗਿਫਟ ਦਿੱਤਾ ਸੀ। ਕਿਉਂ ਤੁਹਾਨੂੰ ਉਹ ਬੰਦਾ ਯਾਦ ਆ ਰਿਹਾ? ਕਿਉਂਕਿ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਉਹ ਚੀਜ਼ ਪਈ ਹੋਈ ਆ।
ਕਿਉਂ ਬਾਰ-ਬਾਰ ਗੁੱਸਾ ਆ ਰਿਹਾ? ਕਿਉਂਕਿ ਤੁਹਾਡੇ ਅੰਦਰ ਉਹ ਚੀਜ਼ ਪਈ ਹੋਈ ਆ, ਤੁਸੀਂ ਉਸ ਚੀਜ਼ ਨੂੰ ਸੰਭਾਲ ਕੇ ਰੱਖ ਲਿਆ। ਉਹ ਗਿਫਟ ਜਿਹੜਾ ਤੁਹਾਨੂੰ ਕਿਸੇ ਨੇ ਦਿੱਤਾ ਸੀ ਪਰ ਤੁਹਾਨੂੰ ਪਸੰਦ ਨਹੀਂ ਆਇਆ ਸੀ, ਜਾਂ ਤੁਹਾਨੂੰ ਉਹ ਸੱਚੀ ਉਹ ਗਿਫਟ ਰਿਸੀਵ ਨਹੀਂ ਕਰਨਾ ਚਾਹੀਦਾ ਸੀ, ਪਰ ਤੁਸੀਂ ਉਹਨੂੰ ਆਪਣੇ ਦਿਲ ਦੀ ਸ਼ੈਲਫ ਦੇ ਉੱਤੇ ਟਿਕਾ ਲਿਆ ਆ। ਜਿੰਨੀ ਵਾਰੀ ਤੁਸੀਂ ਅੰਦਰ ਝਾਤੀ ਮਾਰਦੇ ਆ ਤੇ ਤੁਸੀਂ ਫਿਰ ਦੁਖੀ ਹੋ ਜਾਂਦੇ, ਫਿਰ ਦੁਖੀ ਹੋ ਜਾਂਦੇ ਆ। ਕਿਹੜਾ ਵਿਚਾਰ ਅਸੀਂ ਆਪਣੇ ਅੰਦਰ ਰੱਖਣਾ ਆ, ਕਿਹੜਾ ਵਿਚਾਰ ਅਸੀਂ ਆਪਣੇ ਅੰਦਰ ਨਹੀਂ ਰੱਖਣਾ, ਇਹ ਸਾਡੇ ਉੱਤੇ ਨਿਰਭਰ ਕਰਦਾ ਆ। ਹਾਲੇਲੂਇਆ। ਕੋਈ ਵੀ ਮਨੁੱਖ ਤੁਹਾਡੀ ਖੁਸ਼ੀ ਨੂੰ ਖਰਾਬ ਨਹੀਂ ਕਰ ਸਕਦਾ, ਇਹ ਪਵਿੱਤਰ ਬਾਈਬਲ ਕਹਿੰਦਾ ਆ ਕਹਾਵਤਾਂ ਦੀ ਕਿਤਾਬ ਦੇ ਵਿੱਚ। ਕਹਿੰਦਾ ਕੋਈ ਤੁਹਾਤੋਂ ਤੁਹਾਡੀ ਖੁਸ਼ੀ ਖੋਹ ਨਹੀਂ ਸਕਦਾ, ਸਿਰਫ ਮਨੁੱਖ ਆਪ। ਤੁਸੀਂ ਕਾਲੇ ਰੰਗ ਦੇ ਕੱਪੜੇ ਪਾਏ, ਤੁਹਾਨੂੰ ਚੰਗੇ ਲੱਗੇ ਤਾਂ ਹੀ ਤੁਸੀਂ ਪਾਏ। ਤੁਹਾਨੂੰ ਕਿਸੇ ਨੇ ਆ ਕੇ ਕਹਿ ਦਿੱਤਾ, ਕਾਲਾ ਰੰਗ ਤਾਂ ਤੇਰੇ ਤੇ ਬਿਲਕੁਲ ਨਹੀਂ ਜੱਚਦਾ। ਸਵੇਰ ਦੇ ਤੁਸੀਂ ਖੁਸ਼ ਸੀ ਕਿ ਮੈਂ ਬਹੁਤ ਸੋਹਣਾ ਲੱਗ ਰਿਹਾ, ਮੈਂ ਬਹੁਤ ਸੋਹਣਾ ਲੱਗ ਰਿਹਾ ਹਾਂ। ਪਰ ਇੱਕ ਬੰਦਾ ਆਇਆ, ਉਹਨੇ ਆਣ ਕੇ ਕਹਿਤਾ, ਤੇਰੇ ਤੇ ਕਾਲਾ ਰੰਗ ਨਹੀਂ ਜੱਚਦਾ। ਤੁਸੀਂ ਬਤਾਊਂ ਵਰਗਾ ਮੂੰਹ ਕਰ ਲਿਆ ਕਿ ਕਾਲਾ ਰੰਗ ਨਹੀਂ ਮੇਰੇ ਤੇ ਜੱਚਦਾ। ਹੁਣ ਤੁਸੀਂ 10 ਬੰਦਿਆਂ ਦੇ ਵਿੱਚ ਖਲੋਤੇ ਆਪਣੇ ਆਪ ਨੂੰ ਇਦਾਂ ਮਹਿਸੂਸ ਕਰ ਰਹੇ, ਇਹ ਨੌ ਤਾਂ ਬਹੁਤ ਸੋਹਣੇ ਲੱਗਦੇ, ਮੈਂ ਨਹੀਂ ਸੋਹਣਾ ਲੱਗਦਾ। ਪਰ ਸਵੇਰ ਦੇ ਤੁਸੀਂ ਇਦਾਂ ਸੋਚ ਰਹੇ ਸੀ ਕਿ ਜਿੰਨੇ ਵੀ ਇਸ ਬਰਾਤ ਦੇ ਵਿੱਚ ਆਏ, ਸਾਰਿਆਂ ਨਾਲੋਂ ਸੋਹਣਾ ਮੈਂ ਹੀ ਲੱਗ ਰਿਹਾ ਹਾਂ। ਇੱਕ ਬੰਦੇ ਦੇ ਕਹਿਣ ਦੇ ਉੱਤੇ, ਉਹ ਬੰਦਾ ਤੇ ਕਹਿ ਕੇ ਚਲੇ ਵੀ ਗਿਆ, ਉਹ ਖਰਿਆ ਟਿੱਕੀਆਂ ਖਾਂਦਾ ਹੋਣਾ ਕਿ ਗੋਲ ਗੱਪੇ ਖਾਂਦਾ ਹੋਣਾ, ਹਾਂ, ਪਰ ਤੁਹਾਨੂੰ ਪਾਣੀ ਦਾ ਘੁੱਟ ਵੀ ਨਹੀਂ ਲੰਘਣ ਡਿਆ ਕਿ ਕਾਲਾ ਰੰਗ ਨਹੀਂ ਮੇਰੇ ਤੇ ਜੱਚਦਾ। ਤਾਂ ਉਹ ਤੁਹਾਨੂੰ ਕਹਿ ਕੇ ਨਹੀਂ ਗਿਆ ਨਾਲ ਵੀ ਤੂੰ ਉਦਾਸ ਹੋ ਜਾ। ਤੇ ਇੰਨੇ ਬੀਬੇ ਤੁਸੀਂ ਹੈ ਨਹੀਂ ਵੀ ਤੁਸੀਂ ਉਹਦੇ ਆਖੇ ਲੱਗ ਕੇ ਉਦਾਸ ਹੋਵੋ। ਪਰ ਤੁਹਾਡੇ ਮਨ ਨੇ ਉਸ ਸ਼ਬਦ ਨੂੰ ਲੈ ਲਿਆ, ਤੁਸੀਂ ਮੰਨ ਲਿਆ ਕਿ ਮੈਂ ਨਹੀਂ ਸੋਹਣਾ ਲੱਗ ਰਿਹਾ। ਸਵੇਰ ਦਾ ਤੁਸੀਂ ਕੀ ਮੰਨਿਆ ਸੀ ਕਿ ਮੈਂ ਸੋਹਣਾ ਲੱਗ ਰਿਹਾ ਹਾਂ, ਤੇ ਤੁਸੀਂ ਆਪਣੇ ਆਪ ਨੂੰ ਸੋਹਣਾ ਦੇਖ ਰਹੇ ਸੀ। ਉਸੇ ਸ਼ੀਸ਼ੇ ਵਿੱਚ ਜਿਹ 'ਚ ਤੁਸੀਂ ਆਪਣੇ ਆਪ ਨੂੰ ਸੋਹਣਾ ਦੇਖ ਰਹੇ ਸੀ, ਹੁਣ ਤੁਸੀਂ ਅੱਜੀ ਭੱਜੀ ਬਾਥਰੂਮ 'ਚ ਜਾ ਕੇ ਦੇਖਦੇ ਆ ਤੇ ਦੇਖਦੇ, ਵਾਕਿਆ ਹੀ ਇੰਨਾ ਨਹੀਂ ਜੱਚ ਰਿਹਾ। ਨਾ ਤਾਂ ਸ਼ੀਸ਼ੇ ਨੇ ਸਵੇਰੇ ਤੁਹਾਨੂੰ ਕਿਹਾ ਸੀ ਬਹੁਤ ਸੋਹਣਾ ਲੱਗ ਰਿਹਾ, ਨਾ ਹੁਣ ਉਹਨੇ ਕਿਹਾ ਨਹੀਂ ਸੋਹਣਾ ਲੱਗ ਰਿਹਾ। ਕੌਣ ਕਹਿ ਰਿਹਾ ਆ? ਤੁਹਾਡਾ ਮਨ। ਸਵੇਰੇ ਇਹੀ ਕਹਿ ਰਿਹਾ ਸੀ ਬਹੁਤ ਸੋਹਣਾ ਲੱਗ ਰਿਹਾ, ਹੁਣ ਇਹੀ ਕਹਿ ਰਿਹਾ ਨਹੀਂ ਲੱਗ ਰਿਹਾ। ਕਿਉਂਕਿ ਥਾਟ ਸਵੇਰੇ ਤੁਸੀਂ ਕ੍ਰੀਏਟ ਕੀਤਾ ਸੀ ਕਿ ਹਾਂ ਸਹੀ ਆ, ਤੇ ਹੁਣ ਤੁਸੀਂ ਕੀ ਕ੍ਰੀਏਟ ਕੀਤਾ ਕਿ ਮੈਂ ਨਹੀਂ, ਉਹ ਜਿਹੜਾ ਕਹਿ ਕੇ ਗਿਆ ਉਹ ਸਹੀ ਆ। ਤਾਂ ਸੰਤ ਪੌਲੁਸ ਕੀ ਕਹਿੰਦੇ ਆ? ਕਹਿੰਦੇ, ਮੈਂ ਹਰ ਉਹ ਸਿੱਖਿਆ ਜਿਹੜੀ ਮਸੀਹ ਦੇ ਵਿਰੁੱਧ ਸਿਰ ਚੱਕਦੀ ਆ, ਉਹਨੂੰ ਬੰਧਨ ਵਿੱਚ ਲਿਆਉਣਾ ਆ।
ਸਮਝ ਲੱਗੀ? ਹਰ ਉਹ ਚੀਜ਼ ਜਿਹੜੀ ਪਰਮੇਸ਼ਵਰ ਦੀ ਸਿੱਖਿਆ ਦੇ ਵਿਰੁੱਧ ਆ, ਅਸੀਂ ਉਹਨੂੰ ਬੰਧਨ ਵਿੱਚ ਲਿਆਉਣਾ ਆ, ਖੁਦ ਨੂੰ ਬੰਧਨ ਦੇ ਵਿੱਚ ਨਹੀਂ ਲੈ ਕੇ ਆਉਣਾ। ਉਹ ਚੀਜ਼ਾਂ ਜਿਹੜੀਆਂ ਨੈਗੇਟਿਵ ਆ, ਉਹ ਚੀਜ਼ਾਂ ਜਿਹੜੀਆਂ ਸਾਡੀ ਰੂਹ ਦਾ ਨਾਸ਼ ਕਰਦੀਆਂ, ਉਹ ਚੀਜ਼ਾਂ ਜਿਹੜੀਆਂ ਸਾਡੇ ਸਰੀਰ ਦਾ ਨਾਸ਼ ਕਰਦੀਆਂ, ਉਹ ਚੀਜ਼ਾਂ ਜਿਹੜੀਆਂ ਸਾਡੇ ਸਮੇਂ ਦਾ ਨਾਸ਼ ਕਰਦੀਆਂ, ਜਿਹੜੀਆਂ ਸਾਡੀ ਖੁਸ਼ੀ ਦਾ ਨਾਸ਼ ਕਰਦੀਆਂ, ਸਾਡੀ ਸਿਹਤ ਦਾ ਨਾਸ਼ ਕਰਦੀਆਂ, ਅਸੀਂ ਉਹਨਾਂ ਚੀਜ਼ਾਂ ਨੂੰ ਬੰਧਨ ਵਿੱਚ ਲੈ ਕੇ ਆਉਣਾ ਆ। ਮੈਂ ਬਹੁਤ ਹੀ ਪ੍ਰੈਕਟੀਕਲ ਐਗਜ਼ਾਮਪਲਸ ਦੇਣਾ ਲਾਈਕ ਕਰਦੀ ਹਾਂ ਕਿ ਸਾਰਿਆਂ ਨੂੰ ਸਮਝ ਵਿੱਚ ਆ ਸਕਣ। ਕਈ ਲੋਕੀ ਗੁਲਾਬ ਜਾਮਨ ਦੇ ਵੀ ਗੁਲਾਮ ਬਣ ਜਾਂਦੇ ਆ। ਸਮਝ ਲੱਗੀ? ਮਿੱਠੇ ਦੇ ਗੁਲਾਮ। ਪਰ ਉਹਨਾਂ ਨੂੰ ਸ਼ੂਗਰ ਆ, ਮਧੂਮੇਹ ਦੀ ਬਿਮਾਰੀ, ਡਾਇਬਟੀਜ਼। ਗੁਲਾਬ ਜਾਮਨ ਦੇਖ ਕੇ ਕਹਿੰਦੇ, ਮੇਰੇ ਤੋਂ ਰਹਿ ਨਹੀਂ ਹੁੰਦਾ, ਮੈਨੂੰ ਸ਼ੂਗਰ ਦਾ ਚੇਤਾ ਭੁੱਲ ਜਾਂਦਾ ਪਰ ਗੁਲਾਬ ਜਾਮਨ ਖਾਣ ਦਾ ਚੇਤਾ ਨਹੀਂ ਭੁੱਲਦਾ। ਉਹ ਕਿਹਦੇ ਗੁਲਾਮ ਬਣ ਗਏ? ਕਿਹਦੇ ਗੁਲਾਮ ਬਣ ਗਏ? ਗੁਲਾਬ ਜਾਮਨ ਦੇ। ਪਰ ਕਰਨਾ ਕੀ ਚਾਹੀਦਾ ਸੀ? ਗੁਲਾਬ ਜਾਮਨ ਉਹਨਾਂ ਦੀ ਗੁਲਾਮ ਹੋਣੀ ਚਾਹੀਦੀ ਸੀ। ਬੰਦੇ ਦਾ ਜੀ ਕਰੇ ਖਾਵੇ, ਜੀ ਕਰੇ ਨਾ ਖਾਵੇ। ਸਮਝ ਲੱਗੀ? ਤੁਸੀਂ ਗੁਲਾਬ ਜਾਮਨ ਦੇ ਗੁਲਾਮ ਨਹੀਂ ਬਣਨਾ ਕਿ ਗੁਲਾਬ ਜਾਮਨ ਤੁਹਾਨੂੰ ਕਹੇ ਕਿ ਆ ਜਾ ਤੇ ਚੱਲ, ਤੇਰਾ ਸ਼ੂਗਰ ਲੈਵਲ ਚੈੱਕ ਕਰੀਏ। ਤੁਸੀਂ ਖੁਆਇਸ਼ਾਂ ਦੇ ਗੁਲਾਮ ਨਹੀਂ ਬਣਨਾ। ਖੁਆਇਸ਼ਾਂ ਤੁਹਾਡੀਆਂ ਗੁਲਾਮ ਹੋਣੀਆਂ ਚਾਹੀਦੀਆਂ ਆ। ਪਰਮੇਸ਼ਵਰ ਨੇ ਤੁਹਾਨੂੰ ਕੀ ਅਸੀਸ ਦਿੱਤੀ ਆ? ਰਾਜ ਕਰੋ। ਹਾਲੇਲੂਇਆ। ਤੁਹਾਨੂੰ ਰੂਲਰ ਹੋਣ ਦੇ ਲਈ ਬਲੈਸ ਕੀਤਾ ਆ, ਸਲੇਵ ਹੋਣ ਦੇ ਲਈ ਨਹੀਂ, ਗੁਲਾਮ ਹੋਣ ਦੇ ਲਈ ਨਹੀਂ, ਬੰਧਨਾਂ ਵਿੱਚ ਪੈਣ ਦੇ ਲਈ ਨਹੀਂ। ਅਸੀਂ ਬੰਧਨਾਂ ਤੋਂ ਆਜ਼ਾਦ ਹੋਣਾ ਆ। ਪਰਮੇਸ਼ਵਰ ਦਾ ਸੁਭਾਅ ਕੀ ਆ? ਬੰਧਨਾਂ ਨੂੰ ਤੋੜਨਾ, ਪਾਪ ਦੇ ਵਿਰੁੱਧ ਹੋਣਾ, ਚੰਗੇ ਕੰਮ ਕਰਨਾ। ਤੇ ਪਰਮੇਸ਼ਵਰ ਨੇ ਸਾਨੂੰ ਕਿਹੋ ਜਿਹਾ ਬਣਾਇਆ? ਕਿਹੋ ਜਿਹਾ ਬਣਾਇਆ? ਆਪਣੀ ਇਮੇਜ ਤੇ, ਆਪਣੇ ਜਿਹਾ, ਆਪਣੇ ਸਰੂਪ ਤੇ ਸਾਨੂੰ ਪਰਮੇਸ਼ਵਰ ਨੇ ਬਣਾਇਆ। ਅਸੀਂ ਸੈਟਰਡੇ ਨਾਈਟ ਨੂੰ ਇੱਥੇ ਐਵਰੀ ਸੈਟਰਡੇ ਨਾਈਟ ਨੂੰ ਬਾਈਬਲ ਸਟੱਡੀ ਹੁੰਦੀ ਆ, 3 ਘੰਟੇ ਦਾ ਸੈਸ਼ਨ ਹੁੰਦਾ। ਤੇ ਰਾਤੀ ਵੀ ਅਸੀਂ ਇਹੀ ਗੱਲ ਕਰਦੇ ਸੀਗੇ ਕਿ ਪਰਮੇਸ਼ਵਰ ਨੇ ਸਾਡੇ ਅੰਦਰ ਬਹੁਤ ਵੱਡੀਆਂ ਕਾਬਲੀਅਤ ਪਾਈਆਂ ਹੋਈਆਂ ਆ, ਔਰ ਉਹ ਕਾਬਲੀਅਤ ਜੋ ਪਰਮੇਸ਼ਵਰ ਜੀ ਦੇ ਅੰਦਰ ਉਹ ਪਾਈਆਂ ਆ, ਔਰ ਰਿਟਨ ਦੇ ਵਿੱਚ ਪਰਮੇਸ਼ਵਰ ਜੀ ਨੇ ਸਾਨੂੰ ਲਿਖ ਕੇ ਦਿੱਤੀਆਂ ਕਿ ਇਹ ਕਾਬਲੀਅਤ ਮੈਂ ਤੁਹਾਡੇ ਅੰਦਰ ਪਾ ਦਿੱਤੀਆਂ ਆ। ਅਗਰ ਤੁਸੀਂ ਚਾਰਾਂ ਬੰਦਿਆਂ ਵਿੱਚ ਜਾ ਕੇ ਇਹ ਕਹੋ ਕਿ ਸਾਰੀ ਧਰਤੀ ਦੀਆਂ ਜਿੰਨੀਆਂ ਚੀਜ਼ਾਂ ਆ, ਮੈਂ ਇਹਨਾਂ ਦੇ ਉੱਤੇ ਰੂਲ ਕਰਦਾ ਆ। ਅਗਰ ਉਹ ਤੁਹਾਨੂੰ ਕਹੇ, "ਤੂੰ ਪਾਗਲ ਆ," ਤੁਹਾਨੂੰ ਗੁੱਸਾ ਕਰਨ ਦੀ ਜ਼ਰੂਰਤ ਨਹੀਂ ਆ। ਤੁਸੀਂ ਉਹਨੂੰ ਬਾਈਬਲ ਖੋਲੋ, ਉਤਪਤ ਦੀ ਕਿਤਾਬ, ਉਹਦਾ 1 ਨੰਬਰ ਅਧਿਆਇ ਤੇ ਉਹਦੀ 27, 28 ਨੰਬਰ ਪੰਕਤੀ ਪੜ੍ਹਾ ਦਿਓ। ਉਹਨੂੰ ਕਹੋ, "ਆਹ ਦੇਖ, ਇੱਥੇ ਲਿਖਿਆ ਆ, ਪਰਮੇਸ਼ਵਰ ਨੇ ਇਹ ਕਾਬਲੀਅਤ ਮੇਰੇ ਅੰਦਰ ਪਾਈ ਆ।"
ਯੈਸ, ਆਮੀਨ। ਸੱਚਮੁੱਚ ਪਰਮੇਸ਼ਵਰ ਦੀ ਦਾਸੀ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਸਾਨੂੰ ਸਮਝਾਇਆ ਕਿ ਕਦੇ ਵੀ ਸਾਨੂੰ ਨਿਕੰਮਿਆਂ ਨਹੀਂ ਆਪਣੇ ਆਪ ਨੂੰ ਸਮਝਣਾ ਚਾਹੀਦਾ। ਕੋਈ ਵੀ ਕੁਛ ਸਾਡੇ ਬਾਰੇ ਬੋਲਦਾ, ਸਾਨੂੰ ਉਸ ਚੀਜ਼ ਬਾਰੇ ਨਹੀਂ ਲੈਣੀ ਚਾਹੀਦੀ। ਨਾ ਹੀ ਸਾਡੀ ਫੈਮਿਲੀ 'ਚ ਕਿਸੇ ਬਾਰੇ ਬੋਲਦੇ, ਉਹਦੇ ਬਾਰੇ ਹੀ ਲੈਣੀ ਚਾਹੀਦੀ, ਚਾਹੇ ਉਹ ਤੁਹਾਡੇ ਬੱਚਿਆਂ ਬਾਰੇ ਹੋਵੇ। ਨਾ ਹੀ ਤੁਸੀਂ ਸ਼ਬਦ ਗਲਤ ਕੱਢਣੇ ਆ, ਨਾ ਹੀ ਕਿਸੇ ਦੇ ਲੈਣੇ ਆ। ਬਸ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖੋ ਕਿ ਜੋ ਕੁਛ ਪਰਮੇਸ਼ਵਰ ਨੇ ਸਾਨੂੰ ਬਣਾਇਆ, ਬਹੁਤ ਹੀ ਸਾਨੂੰ ਆਪਣੇ ਸਰੂਪ 'ਤੇ ਬਣਾਇਆ ਔਰ ਸਾਡੇ ਵਿੱਚ ਕੋਈ ਕਮੀ ਨਹੀਂ ਹੈਗੀ। ਹਰ ਦਿਨ ਇਹਨਾਂ ਸ਼ਬਦਾਂ ਨੂੰ ਜ਼ਰੂਰ ਦੁਹਰਾਓ ਔਰ ਤੁਹਾਡੀ ਜ਼ਿੰਦਗੀ ਵਿੱਚ ਸੁੱਖ, ਸ਼ਾਂਤੀ, ਆਰਾਮ ਆ ਜਾਏਗਾ ਪ੍ਰਭੂ ਯਿਸੂ ਦੇ ਨਾਮ ਵਿੱਚ। ਇਸ ਵਚਨ ਰਾਹੀਂ ਤੁਹਾਨੂੰ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਪ੍ਰਭੂ ਜੀ ਬਲੈਸ ਕਰਨ। ਮੈਂ ਪ੍ਰਭੂ ਦੀ ਦਾਸੀ ਦਾ, ਪਰਮੇਸ਼ਵਰ ਦੇ ਕਲਾਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ। ਸਭ ਕੋ ਜੈ ਮਸੀਹ ਕੀ।